ਕਰਨਲ ਪੁਸ਼ਪਿੰਦਰ ਸਿੰਘ ਬਾਠ ਨੇ ਜਿਹੜਾ ਸਟੇਟਮੈਂਟ 14 ਤਰੀਕ ਨੂੰ ਦਿੱਤਾ ਸੀ, ਉਸ ਸਟੇਟਮੈਂਟ ਦੇ ਬੇਸਿਸ ਤੇ ਅੱਜ ਪਟਿਆਲਾ ਵਿਖੇ ਇੱਕ ਨਵੀਂ FIR number 69, police station civil line register ਕੀਤੀ ਗਈ ਹੈ। ਔਰ ਉਹਨਾਂ ਨੇ ਜਿੰਨੇ ਵਿਅਕਤੀਆਂ ਦੇ ਨਾਂ ਲਿਖਾਏ ਸੀ, ਜਿਹੜੇ ਪੁਲਿਸ ਆਫਸਰਸ ਦੇ ਨਾਂ ਲਿਖਾਏ ਸੀ, ਇਸ FIR ਦੇ ਵਿੱਚ ਉਹ ਸਾਰੇ ਅਫਸਰਾਂ ਦੇ ਨਾਮ ਮੈਂਸ਼ਨ ਕੀਤੇ ਗਏ ਹੈ। ਔਰ ਇਸ FIR ਦੀ ਇਨਵੈਸਟੀਗੇਸ਼ਨ ਲਈ ਇੱਕ ਹਾਈ ਲੈਵਲ SIT ਵੀ ਕਨਸਟੀਟਿਊਟ ਕਰ ਦਿੱਤੀ ਗਈ ਹੈ, ਜਿਸ ਨੂੰ SPS Parmar, ਜੋ ਸਾਡੇ ADGP law and order ਹੈ, ਉਹ ਇਸ SIT ਨੂੰ ਹੈੱਡ ਕਰਨਗੇ। ਇਸ ਦੇ ਵਿੱਚ SSP Hoshiarpur ਔਰ SP Mohali ਇਸ SIT ਦੇ ਮੈਂਬਰ ਹੋਣਗੇ। ਨਾਲ ਦੀ ਨਾਲ ਜਿਹੜਾ ਇਹ ਪੁਲਿਸ ਮੁਲਾਜ਼ਮ ਜਿਹੜੇ ਇਸ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀ, ਉਹਨਾਂ ਸਾਰਿਆਂ ਨੂੰ ਜ਼ਿਲ੍ਹੇ ਤੋਂ ਬਾਹਰ ਟ੍ਰਾਂਸਫਰ ਕਰ ਦਿੱਤਾ ਗਿਆ ਹੈ ਤਾਂ ਕਿ ਇਸ ਕੇਸ ਦੀ ਨਿਸ਼ਪਕਸ਼ ਇਨਵੈਸਟੀਗੇਸ਼ਨ ਕੀਤੀ ਜਾ ਸਕੇ। ADGP security ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਹੜੀ ਫੈਮਿਲੀ ਹੈ ਉਸ ਦੀ ਸੁਰੱਖਿਆ ਨੂੰ ਨਿਰਧਾਰਿਤ ਕੀਤਾ ਜਾਵੇ ਔਰ ਉਸ ਨੂੰ ਯਕੀਨੀ ਬਣਾਇਆ ਜਾਵੇ।